ਸੱਚੀ ਕਾਲ ਜੀ ਸਾਰਿਆਂ ਨੂੰ ਹੁਣੇ ਹੁਣੇ ਇਹ ਖਬਰ ਸਾਰੇ ਪਲੇਟਫਾਰਮਾਂ ਤੇ ਸਾਂਝੀ ਹੋ ਰਹੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸardar sukhdev singh ji timsa sahab ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹੈ ਜਿੱਥੇ ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੇ ਸੁਪੁੱਤਰ ਨਾਲ ਸਾਹ ਪਰਮਿੰਦਰ ਸਿੰਘ ਜੀ timsa sahab ਨਾਲ ਆਪਣੇ ਵੱਡੇ ਵੀਰ ਨਾਲ ਆਪਣੀਆਂ ਸਤਿਕਾਰਯੋਗ ਭੈਣਾਂ ਨਾਲ ਅਪਦੇ ਸਤਿਕਾਰਯੋਗ ਮਾਤਾ ਜੀ ਨਾਲ ਜਿੱਥੇ ਮੈਂ ਦੁੱਖ ਸਾਂਝਾ ਕਰਦਾ ਹੈ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰਨ ਕਿ ਗੁਰੂ ਸਾਹਿਬ ਉਹਨਾਂ ਨੂੰ ਆਪ ਦੇ ਚਰਨਾ ਕਮਲਾਂ ਚ ਨਿਵਾਸ ਬਖਸ਼ਣ ਪਿੱਛੇ ਪਰਿਵਾਰ ਸਾਥ ਸੰਬੰਧੀ ਰਿਸ਼ਤੇਦਾਰਾਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਟੀਨ ਸਾਹਿਬ ਅ ਅਸੀਂ ਸਾਰੀ ਆਈ ਹੂ ਨੋਨ ਹਿਮ ਸਿንስ ਆਈ ਵਾਸ ਅ ਯੰਗ ਚਾਈਲਡ ਮੈਨੂੰ ਯਾਦ ਹੈ ਅਸੀਂ ਸਕੂਲ ਕਾਲਜ ਡੇਸ ਤੋਂ ਪਰਮੇਂਦਰ ਜੀ ਤੇ ਮੈਂ ਕਾਫੀ ਸਮਾਂ ਇੱਕ ਦੂਜੇ ਨਾਲ ਬਤੀਤ ਕੀਤਾ ਔਰ ਉਹਨਾਂ ਦਿਨਾਂ ਤੋਂ ਤਿੰਨ ਸਾਹਬ ਨੂੰ ਅਸੀਂ ਵੱਖ-ਵੱਖ ਜ਼ਿੰਮੇਵਾਰੀਆਂ ਨਿਭਾਉਂਦੇ ਵੇਖਿਆ ਸੋ ਪੰਜਾਬ ਦਾ ਇੱਕ ਵੱਡਾ ਸਪੂਤ ਜਿਨੇ ਪੰਜਾਬ ਨੂੰ ਹਰ ਫੋਰਮ ਤੇ ਪੰਚਾਇਤੀ ਤੋਂ ਲੈ ਕੇ ਐਮ ਐਲ ਏ ਰਾਜ ਸਭਾ ਲੋਕ ਸਭਾ ਦੇਸ਼ ਦੀ ਵਜ਼ੀਰੀ ਸੂਬੇ ਦੀ ਵਜ਼ੀਰੀ ਬਹੁਤ ਵੱਡਾ ਚਿਹਰਾ ਸਨ ਔਰ ਉਹਨਾਂ ਨੇ ਪੰਜਾਬ ਨੂੰ ਬਹਿਕੂਬੀ ਕਈ ਥਾਵਾਂ ਤੇ ਰਿਪਰੈਜ਼ੈਂਟ ਕੀਤਾ ਸੋ ਮੇਰਾ ਇਹ ਮੰਨਣਾ ਹੈ ਉਹਨਾਂ ਦਾ ਅੱਜ ਇਸ ਸੰਸਾਰ ਨੂੰ ਹਲਵਿਦਾ ਕਹਿ ਜਾਣਾ ਇੱਕ ਬਹੁਤ ਵੱਡਾ ਘਾਟਾ ਜਿੱਥੇ ਪਰਿਵਾਰ ਨੂੰ ਪਿਆ ਉੱਥੇ ਸਾਨੂੰ ਸਾਰਿਆਂ ਨੂੰ ਪਿਆ ਪੰਜਾਬ ਨੂੰ ਪਿਆ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰਨ ਪਰਿਵਾਰ ਤੇ ਆਪ ਦਾ ਮਿਹਰ ਭਰਿਆ ਹੱਥ ਰੱਖਣ ਪਿੱਛੇ ਸਾਥ ਸਬੰਧੀਆਂ ਨੂੰ ਰਿਸ਼ਤੇਦਾਰਾਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ